ਅਲਟੋ ਲੈਣ ਦਾ ਚਾਹਵਾਨ ਆ ਬਾਈ ਹਨਾ, ਸੱਤ ਅੱਠ ਅਲਟੋ ਕਾਰਾਂ ਹੈਗੀਆਂ ਨੇ, ਆ ਜਾਓ ਬਾਈ ਜੇ ਕਿਸੇ ਨੇ ਕਾਰਾਂ ਲੈਣੀ।
ਹਾਂਜੀ ਹਾਂ ਭਾਜੀ, ਰੇਟ ਵੀ ਐਸੇ ਦਵਾਂਗੇ ਜੋ ਮਾਰਕੀਟ ਕਿਤੇ ਵੀ ਨਹੀਂ ਮਿਲ ਸਕਦੇ ਵੀਰ। ਇੱਕ ਲੱਖ ਪਚਾਸੀ ਹਜ਼ਾਰ ਦੀ ਕਾਰ ਦੇ ਦਾਂਗੇ, ਕਾਰ ਦੇ ਉੱਪਰ ਆਲਮੋਸਟ ਸਾਰਾ ਹੀ ਜਾਂ ਡੇਢ ਲੱਖ ਦਾ ਕਨਫਰਮ ਲੋਨ ਕਰਾ ਦਾਂਗੇ ਵੀਰ ਕਾਰ ਦੇ ਉੱਪਰ।
ਠੀਕ ਆ ਜੀ ਬਾਈ। ਜਿਵੇਂ ਸਾਡਾ ਸ਼ਹਿਰ ਹੈਗਾ ਧੂਰੀ ਸ਼ਹਿਰ, ਜ਼ਿਲ੍ਹਾ ਸੰਗਰੂਰ, ਪੀਬੀ ਤੇਰਾਂ ਵਾਲੇ ਅਸੀਂ ਹਨਾ, ਬਾਈ ਹੋਰੀ ਪੀਵੀ ਤੇਈ ਫਤਿਹਗੜ੍ਹ ਸਾਹਿਬ ਤੋਂ ਨੇ, ਹੁਣ ਰਹਿੰਦੇ ਨੇ ਚੰਡੀਗੜ੍ਹ ਹਨਾ, ਸੀ ਐਚ ਜ਼ੀਰੋ ਵਨ, ਤੇ ਬਾਈ ਹੋਰਾਂ ਦਾ ਕਾਰ ਬਾਜ਼ਾਰ ਆ ਪੀਬੀ ਪੈਂਹਠ mohali ਦੇ ਵਿੱਚ ਹਨਾ।
ਪੀਵੀ ਤੇਈ ਫਤਿਹਗੜ੍ਹ ਸਾਹਿਬ
ਤੇ ਤੁਸੀਂ ਦੱਸਣਾ ਤੁਸੀਂ ਕਿਹੜੀ ਸ਼ਹਿਰ ਤੋਂ ਬਾਈ ਹਨਾ। ਤੁਹਾਡੇ ਲਈ ਬਾਈ ਹਨਾ ਦਸ ਵੀਹ ਹਜ਼ਾਰ ਰੁਪਏ ਹੈਗਾ ਤਾਂ ਦਸ ਵੀਹ ਹਜ਼ਾਰ ਰੁਪਏ ਦੇ ਕੇ ਤੁਸੀਂ ਕਾਰ ਦੇ ਉੱਤੇ ਲੋਨ ਕਰਵਾ ਸਕਦੇ ਹੋ। ਤੇ ਗੱਲ ਕਰਾਂ ਇਹਦੇ ਵਾਸਤੇ ਬਈ ਹਨਾ, ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ, ਤੁਹਾਡੀ ਬੈਂਕਿੰਗ ਪ੍ਰੋਫਾਈਲ ਚੰਗੀ ਹੋਣੀ ਚਾਹੀਦੀ ਹੈ।
ਹਾਂ ਚਾਹੁਣ ਚਾਹੀਦੀ। ਹਾਂਜੀ ਹਾਂ ਵੀਰ, ਜੀਟਾ ਮਾਡਲ
ਸਤਾਰਾਂ ਮਾਡਲ, ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਰੇਟ ਆ, ਔਰ ਅਗਰ ਤੁਹਾਡੀ ਪ੍ਰੋਫਾਈਲ ਚੰਗੀ ਹੈ ਤਾਂ ਤੁਹਾਡਾ ਸਾਰੇ ਦਾ ਸਾਰਾ ਲੋਨ ਵੀ ਕਰਵਾ ਦਾਂਗੇ ਬਾਈ ਹਨਾ।
ਸੱਤਰ ਹਜ਼ਾਰ। ਹਾਂਜੀ ਹਾਂ ਹਾਂਜੀ,
ਹਾਂਜੀ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ mohali ਖੜਿਆ ਸੈਕਟਰ ਅਠੱਤਰ ਦੇ ਵਿੱਚ ਬਾਈ। ਵਧੀਆ ਕਾਰਾਂ, ਟੌਪ ਦੀਆਂ ਕਾਰਾਂ, ਗਰੰਟੀ ਵਾਲੀ ਕਾਰਾਂ ਅਗਰ ਤੁਸੀਂ ਲੈਣੀ ਆ ਤਾਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹਦੇ ਤੁਹਾਡਾ ਲੋਨ ਦੀ ਫੈਸਿਲਿਟੀ ਵੀ ਹੈਗੀ ਆ। ਔਰ ਬਜਟ ਮੈਂ ਗੱਲ ਕਰਾਂ ਡੇਢ ਦੋ ਲੱਖ ਤੋਂ ਲੈ ਕੇ ਵੀ ਅਪਰ ਰੇਂਜ ਜਿਹੜੀ ਮਰਜ਼ੀ ਕਾਰ ਲੈ ਲਿਓ ਬਾਈ ਤੁਸੀਂ ਹਨਾ। ਤੇ ਬਾਕੀ ਗੱਲ ਕਰਾਂ ਵੀ ਇੱਥੇ ਤੁਹਾਨੂੰ ਚੰਗੀਆਂ ਕਾਰਾਂ ਹੀ ਮਿਲਣਗੀਆਂ, ਇੱਥੇ ਤੁਹਾਡੇ ਨਾਲ ਕੋਈ ਦਿੱਕਤ ਕੋਈ ਧੋਖਾਧੜੀ ਨਹੀਂ ਹੋਊਗੀ। ਇਹ ਤੁਹਾਨੂੰ ਪਤਾ ਵੀ ਆਪਾਂ ਬਾਈ ਹੋਰਾਂ ਨਾਲ ਲਗਭਗ ਤਿੰਨ ਚਾਰ ਸਾਲ ਤੋਂ ਆਪਾਂ ਕੰਮ ਕਰਦੇ ਆ ਰਹੇ ਹਾਂ ਬਾਈ ਹਨਾ। ਸਤਿ ਸ਼੍ਰੀ ਅਕਾਲ ਜੀ ਵੀਰੇ, ਠੀਕ ਠਾਕ ਵੀਰੇ, ਸਿਹਤਾਂ ਕਾਇਮ, ਕਾਰਾਂ ਵਧੀਆ ਅੱਜ ਸਾਰੀਆਂ?
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ। ਸਭ ਵਧੀਆ ਵੀਰ, ਸਭ ਵਧੀਆ, ਸਭ ਵਧੀਆ ਵੀਰ, ਸਭ ਵਧੀਆ ਵੀਰ। ਫੁੱਲ ਗਰੰਟੀ ਜੀ ਆਪਣੀ ਸਾਰੀ ਕਾਰਾਂ ਦੀ ਜੀ।
ਠੀਕ ਹੈ ਜੀ ਬਾਈ।
ਹਾਂਜੀ ਹਾਂ, ਸਾਰੀ ਕਾਰਾਂ ਦੇ ਉੱਪਰ ਹੀ ਆਲਮੋਸਟ ਅਵੇਲੇਬਲ ਹੈ।
ਅੱਛਾ, ਲੋਨ ਦੀ ਫੈਸਿਲਿਟੀ ਹੈਗੀ ਆ?
ਪੰਜ ਚਾਰ ਕਾਰਾਂ ਛੱਡ ਕੇ ਜਿਹੜੀ ਛੱਡੀ ਲੱਖ ਤੋਂ ਅੰਡਰ ਹੈ ਬਸ, ਲੱਖ ਤੋਂ
ਠੀਕ ਹੈ ਬਾਈ। ਅੱਛਾ, ਲੋਨ ਗੱਲ ਕਰਾਂ ਵੀ ਕਿੰਨੇ ਕੁ ਪਰਸੈਂਟ ਲੋਨ ਕਰਾ ਦਾਂਗੇ ਆਪਾਂ?
ਵੀਰ। ਕੁਛ ਕਾਰਾਂ ਐਸੀਆਂ ਖੜੀਆਂ ਜਿਨ੍ਹਾਂ ਪਰ ਆਪਾਂ ਨੱਬੇ ਨੱਬੇ ਪਰਸੈਂਟ ਵੀ ਲੋਨ ਕਰਾ ਦਾਂਗੇ, ਮਤਲਬ ਬੰਦਾ ਵੀਹ ਤੀਹ ਹਜ਼ਾਰ ਚਾਲੀ ਹਜ਼ਾਰ ਦੇ ਕੇ ਕਾਰ ਲਿਜਾ ਸਕਦਾ।
ਠੀਕ ਆ। ਲੈ ਬਾਈ, ਮੈਂ ਉਹੀ ਗੱਲ ਫੇਰ ਦੁਬਾਰਾ ਕਰਾਂ, ਇਹ ਮੈਂ ਸਟਾਰਟਿੰਗ ਤੇ ਲਾਉਂਗਾ। ਜੇ ਤੁਹਾਡੇ ਲਈ ਬਈ ਹਨਾ ਦਸ ਵੀਹ ਹਜ਼ਾਰ ਰੁਪਏ ਹੈਗਾ ਤਾਂ ਦਸ ਵੀਹ ਹਜ਼ਾਰ ਰੁਪਏ ਦੇ ਕੇ ਤੁਸੀਂ ਕਾਰ ਦੇ ਉੱਤੇ ਲੋਨ ਕਰਵਾ ਸਕਦੇ ਹੋ, ਬਾਕੀ ਸਾਰਾ ਫਾਈਨਾਂਸ ਦੇ ਵਿੱਚ ਦੇ ਦੋਗੇ। ਤੇ ਗੱਲ ਕਰਾਂ ਇਹਦੇ ਵਾਸਤੇ ਬਈ ਹਨਾ, ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ, ਤੁਹਾਡੀ ਬੈਂਕਿੰਗ ਪ੍ਰੋਫਾਈਲ ਚੰਗੀ ਹੋਣੀ ਚਾਹੀਦੀ ਹੈ।
ਹਾਂ ਚਾਹੁਣ ਚਾਹੀਦੀ। ਹਾਂਜੀ,
ਪਹਿਲੀ ਕਾਰ ਆਪਾਂ ਗ੍ਰੈਂਡ ਆਈਟਨ ਤੋਂ ਕਰ ਲਈ, ਇਹ ਤੋਂ ਕਰ ਲਓ।
ਪਹਿਲਾਂ ਇਗਨਿਸ ਤੋਂ। ਹਾਂਜੀ ਇਗਨਿਸ ਬਾਈ।
ਪਹਿਲੀ ਕਾਰ ਆ ਗਈ ਇਗਨਿਸ ਬਈ ਹਨਾ, ਮਰੂਤੀ ਦੀ ਪਹਿਲੀ ਕਾਰ I think ਜਿਹੜੀ ਫਾਈਵ ਸਟਾਰ ਰੇਟਿੰਗ ਦੀ ਕਾਰ ਆ ਇਹ।
ਹਾਂਜੀ ਹਾਂ ਹਾਂਜੀ ਹਾਂਜੀ ਵੀਰ, ਸਭ ਤੋਂ ਜ਼ਿਆਦਾ ਵੀਰ ਦੋ ਹਜ਼ਾਰ ਸਤਾਰਾਂ ਮਾਡਲ ਹੈ, ਫੈਮਿਲੀ ਟਰਾਂਸਫਰ ਹੈ ਕਾਰ।
ਹਾਂ, ਇਹ ਕਿਹੜਾ ਮਾਡਲ? ਹਾਂਜੀ ਹਾਂ, ਠੀਕ ਹੈ ਜੀ ਬਾਈ,
ਕਾਰ ਜੈਟਾ ਮਾਡਲ ਹੈ, ਪੁਸ਼ ਬਟਨ ਵਾਲਾ ਵੀਰ।
ਠੀਕ ਹੈ ਜੀ,
ਸੱਠ ਬਾਹਠ ਹਜ਼ਾਰ ਚੱਲੀ ਹੈ ਕਾਰ, ਸਾਰੀ ਸਰਵਿਸ ਰਿਕਾਰਡ ਦੇ ਨਾਲ ਹੈ।
ਠੀਕ ਹੈ ਜੀ ਬਾਈ।
ਇੰਜਨ ਗੇਅਰ ਮੇਜਰ ਐਕਸੀਡੈਂਟ ਦੀ ਫੁੱਲ ਗਾਰੰਟੀ ਹੈ।
ਹਾਂ ਹਾਂ ਹਾਂ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਤਿੰਨ ਲੱਖ ਪਝੱਤਰ ਹਜ਼ਾਰ ਦੀ। ਕਾਰ ਦੇ ਉੱਪਰ ਆਪਾਂ ਸਾਢੇ ਤਿੰਨ ਲੱਖ ਦਾ ਲੋਨ ਵੀ ਕਰਾ ਦਾਂਗੇ, ਅਗਰ ਕਿਸੇ ਭਰਾ ਦੀ ਪ੍ਰੋਫਾਈਲ ਵਧੀਆ ਤਾਂ ਸ਼ਾਇਦ ਪੂਰਾ ਲੋਨ ਵੀ ਹੋ ਜਾਏਗਾ।
ਤਿੰਨ ਪਝੱਤਰ ਦਾ। ਅੱਛਾ, ਮਾਡਲ ਸਤਾਰਾਂ ਮਾਡਲ, ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਰੇਟ ਆ, ਔਰ ਅਗਰ ਤੁਹਾਡੀ ਪ੍ਰੋਫਾਈਲ ਚੰਗੀ ਆ ਤਾਂ ਤੁਹਾਡਾ ਸਾਰੇ ਦਾ ਸਾਰਾ ਲੋਨ ਵੀ ਕਰਵਾ ਦਾਂਗੇ ਬਾਈ ਹਨਾ।
ਸਤਾਰਾਂ ਵੀਰ, ਜੀਟਾ ਮਾਡਲ, ਸੱਤਰ ਹਜ਼ਾਰ। ਹਾਂਜੀ ਹਾਂ ਹਾਂਜੀ ਹਾਂਜੀ,
ਆ ਜਾਓ ਬਾਈ, ਉਹੀ ਗੱਲ ਕਰਾਂ ਵੀ ਚਲੋ ਮਿਨੀਮਮ ਟੂ ਮਿਨੀਮਮ ਵੀਹ ਹਜ਼ਾਰ ਰੁਪਏ ਦੇ ਕੇ ਲੋਨ ਹੋ ਤੁਹਾਡਾ।
ਪੱਚੀ ਤੀਹ ਹਜ਼ਾਰ ਦੇ ਕੇ। ਹਾਂਜੀ ਲੋਨ।
ਹਾਂ, ਤੇ ਆ ਆ ਗਈ ਗ੍ਰੈਂਡ ਦੀ ਆਈ ਟੈਨ ਬਾਈ, ਇਹ ਮਾਡਲ?
ਆਈ ਟੈਨ ਵਜੇ ਵੀਰ, ਇਹ ਹੈਗੀ ਹੈ ਦੋ ਹਜ਼ਾਰ ਚੌਦਾਂ ਮਾਡਲ, ਪੀਬੀ ਪੈਂਹਠ ਨੰਬਰ ਹੈ, ਪੇਡ ਨੰਬਰ ਹੈ।
ਹਾਂਜੀ ਹਾਂ ਹਾਂ ਹਾਂ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਦੋ ਲੱਖ ਪੈਂਹਠ ਹਜ਼ਾਰ ਦੀ। ਕਾਰ ਦੇ ਉੱਪਰ ਆਪਾਂ ਹਾਂ ਦੋ ਸਵਾ ਦੋ ਦਾ ਲੋਨ ਵੀ ਕਰਾ ਦਾਂਗੇ।
ਦੋ ਪੈਂਹਠ, ਦੋ ਸਵਾ ਦੋ ਦਾ ਲੋਨ ਵੀ ਕਰਾ ਦਾਂਗੇ ਬਾਈ।
ਹਾਂਜੀ ਹਾਂ,
ਲਓ ਬਾਈ, ਅੱਜ ਇੱਕ ਵਾਰ ਆਪਾਂ ਤੁਹਾਨੂੰ ਅੰਦਰ ਵੀ ਦਿਖਾ ਦਈਏ ਕਾਰ, ਕਿਉਂਕਿ ਬਾਈ ਅੰਦਰੋਂ ਬਾਈ ਹੋਰੀ ਬਾਹਲਾ ਬਾਹਲਾ ਕਹਿੰਦਾ ਵੀ ਅੰਦਰੋਂ ਵੀ ਦਿਖਾ ਦਿਆ ਕਰੋ ਕਾਰ ਹਨਾ, ਅੰਦਰੋਂ ਪ੍ਰੋਫਾਈਲ ਕਿੱਦਾਂ ਦੀ ਆ। ਥੋੜਾ ਹੈਂਡ ਸਲੋ ਮੋਸ਼ਨ ਦਿਖਾ ਦੇ ਮੇਰਾ ਭਾਈ, ਪਤਾ ਲੱਗ ਜੇ ਮਿੱਤਰਾਂ ਨੂੰ ਵੀ ਕਾਰ ਨਾ ਆਨਲਾਈਨ ਹੀ ਬੁੱਕ ਕਰ ਲੈਣ। ਇੰਨੀ ਘੈਂਟ ਕੰਡੀਸ਼ਨ ਦੀ ਕਾਰ ਆ ਬਾਈ ਹਨਾ, ਤੁਹਾਨੂੰ ਮੈਂ ਕਿਹਾ ਯਾਰ ਆ ਕੇ ਟਰਾਈ ਲੈਣ ਦੀ ਵੀ ਸ਼ਾਇਦ ਲੋੜ ਨਾ ਪਵੇ, ਐਦਾਂ ਦੀ ਕੰਡੀਸ਼ਨ ਦੀਆਂ ਕਾਰਾਂ ਹੈਗੀਆਂ ਆਪਣੇ ਲਵੇ ਖੜੀਆਂ ਬਾਈ।
ਲੋੜ ਨਹੀਂ ਪਵੇ। ਹਾਂ,
ਤੇ ਇਹ ਹੈਗੀ ਕਾਰ, ਰੇਟ ਸੀ ਕਾਰ ਦਾ
ਦੋ ਲੱਖ ਪੈਂਹਠ ਹਜ਼ਾਰ ਇੱਕੋ ਰੇਟ ਵੀਰ।
ਦੋ ਲੱਖ ਪੈਂਹਠ ਹਜ਼ਾਰ ਰੁਪਇਆ।
ਹਾਂਜੀ ਹਾਂ,
ਲਓ ਜੀ ਬਾਈ, ਆਪਣੇ ਲਵੇ ਗ੍ਰੈਂਡ ਆਈ ਟੈਨ ਇੱਕ ਨਹੀਂ, ਆਪਣੇ ਲਵੇ ਤਿੰਨ ਕਾਰਾਂ ਖੜੀਆਂ, ਠੀਕ ਆ।
ਤਿੰਨ ਖੜੀ। ਹਾਂਜੀ ਹਾਂਜੀ, ਆਈ ਟੈਨ ਹੈ।
ਉਹ ਦੂਜੀ ਵੀ ਹੈਗੀ ਆ ਜਿਹੜੀ ਵੀ ਆ, ਇਕੱਲੀ ਆਈ ਟੈਨ।
ਹਾਂਜੀ ਹਾਂਜੀ ਹਾਂਜੀ
ਆਹ ਦੇਖੋ, ਇਹਦੇ alloy wheel, Chandigarh number, local number ਦੀ ਕਾਰ ਹੈ।
ਹਾਂਜੀ
ਅਲਾਏ ਚੈੱਕ ਕਰ ਲਓ, ਟਾਇਰਾਂ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਆ। ਇਹ ਕਿਹੜਾ ਮਾਡਲ ਹੈ?
ਵੀਰ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਡੀਜ਼ਲ ਦੇ ਵਿੱਚ, ਟੌਪ ਸਪੋਰਟਸ ਮਾਡਲ ਹੈ, ਫਸਟ ਓਨਰ ਹੈ।
ਹਾਂਜੀ, ਹਾਂ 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 ਹਾਂ
ਇੱਕੋ ਰੇਟ ਕਾਰ ਦੇ ਦਾਂਗੇ ਤਿੰਨ ਲੱਖ ਪੈਂਹਠ ਹਜ਼ਾਰ ਦੀ। ਕਾਰ ਦੇ ਉੱਪਰ ਸਾਢੇ ਤਿੰਨ ਦਾ ਲੋਨ ਵੀ ਕਰਾ ਦਾਂਗੇ।
ਸਤਾਰਾਂ ਮਾਡਲ।
ਹਾਂਜੀ ਵੀਰ, ਹਾਂਜੀ
ਲਈ ਸਤਾਰਾਂ ਮਾਡਲ ਮਾਰਕੀਟ 'ਚ ਚਾਰ ਸਾਢੇ ਚਾਰ ਲੱਖ ਤੋਂ ਘੱਟ ਕੋਈ ਨਹੀਂ ਦਿੰਦਾ ਨਾ ਵੀਰੇ।
ਹਾਂਜੀ ਹਾਂ
ਤੇ ਜਿਹੜਾ ਰੇਟ ਆਪਾਂ ਤੁਹਾਨੂੰ ਦੇ ਰਹੇ ਹਾਂ, ਸ਼ਾਇਦ ਰੇਟ ਵੀ ਕਿਤੇ ਨਾ ਮਿਲੇ, ਔਰ ਕੰਡੀਸ਼ਨ ਦੀ ਗੱਲ ਕਰੀਏ, ਕੰਡੀਸ਼ਨ ਵੀ ਸ਼ਾਇਦ ਕਿਤੇ ਨਾ ਮਿਲੇ, ਕਿਉਂਕਿ ਬਈ ਟਾਇਰ ਵਧੀਆ ਪਏ ਨੇ ਕਾਰ 'ਚ।
ਬਾਈ, ਸਾਰੀ ਓਰੀਜਨਲ ਪੇਂਟ ਦੀ ਕਾਰ ਹੈ, ਮਾੜਾ ਮੋਟਾ ਕੋਈ ਬੰਪਰ ਵੀ ਟੱਚਿੰਗ ਟੁਚਿੰਗ ਹੈ ਜੀ ਬਸ।
ਹਾਂ ਹੂੰ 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 ਅਲਾਏ ਦੀ ਗੱਲ ਕਰਾਂ ਵੀ ਲਗਭਗ ਪੈਂਤੀ ਚਾਲੀ ਹਜ਼ਾਰ ਦੇ ਅਲਾਏ ਟਾਇਰ ਬਈ ਹਨਾ, ਕੰਪਲੀਟ ਇਹਦਾ ਸੈੱਟ ਪਿਆ ਹੋਇਆ ਬਈ, ਨੀਅਰ ਅਬਾਊਟ ਬਈ ਹਨਾ।
ਹਾਂਜੀ ਹਾਂਜੀ ਹਾਂਜੀ
ਆਪਾਂ ਐ ਨਹੀਂ ਕਹਿੰਦੇ ਵੀ ਹਨਾ ਕੋਈ ਫਿਕਸ ਅਮਾਉਂਟ ਨਹੀਂ ਵੀ ਯਾਰ ਇੰਨੇ ਦੇ ਹੋਊਗੇ, ਇੰਨੇ ਦੇ ਹੋਊਗੇ, ਇਹ ਮੌਕੇ ਦੀ ਗੱਲ ਹੈ। ਤੇ ਆ ਆ ਗਈ ਅਗਲੇ ਲਵੇ ਆਈ ਟੈਨ ਗ੍ਰੈਂਡ ਇੱਕ ਹੋਰ ਬਈ, ਇਹ ਮਾਡਲ ਪੰਦਰਾਂ।
ਹਾਂਜੀ ਹਾਂਜੀ। ਇਹ ਆ ਗਈ ਵੀਰ ਪੰਦਰਾਂ ਮਾਡਲ, ਇਹ ਪੈਟਰੋਲ ਦੇ ਵਿੱਚ ਹੈ ਵੀਰ।
ਹਾਂ ਹਾਂ ਠੀਕ ਹੈ।
ਇਹ ਵੀ ਸਪੋਰਟਸ ਵੇਰੀਐਂਟ ਹੈ ਵੀਰ, ਪੈਟਰੋਲ ਦੇ ਵਿੱਚ ਹੈ ਇਹ।
ਹਾਂ ਹਾਂ ਹਾਂ
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਸਵਾ ਕੁ ਤਿੰਨ ਲੱਖ ਰੁਪਏ ਦੀ, ਮਾੜਾ ਮੋਟਾ ਮਾਣ ਤਾਣ ਕਰ ਦਾਂਗੇ ਵੀਰ ਇਸ 'ਚ।
ਸਵਾ ਤਿੰਨ ਦੀ। ਇਹਦਾ ਮਾਡਲ ਟੌਪ ਵਾਲਾ ਲੱਗਦਾ ਨਾ।
ਹਾਂ, ਇਹ ਸਪੋਰਟਸ ਭਾਜੀ ਪੈਟਰੋਲ ਦੇ ਵਿੱਚ ਆਉਂਦਾ, ਡੀਜ਼ਲ 'ਚ ਨਹੀਂ ਆਉਂਦਾ ਜੀ।
ਲਓ ਜੀ ਬਾਈ, ਆ ਆ ਗਈ ਦੇਖੋ।
ਇਹ ਡੀਜ਼ਲ ਹੈ ਭਾਜੀ, ਇਹ ਪੈਟਰੋਲ ਹੈ ਜੀ।
ਓਕੇ, ਇਹ ਬਈ ਗੱਲ ਕਰਾਂ ਸਟੀਅਰਿੰਗ ਕੰਟਰੋਲ ਆ ਗਿਆ, ਇਹਦੇ ਕੰਪਨੀ ਦਾ ਮਿਊਜ਼ਿਕ ਸਿਸਟਮ ਆ ਗਿਆ ਹਨਾ।
ਹਾਂਜੀ ਹਾਂ, ਬਲੂਟੁੱਥ ਕਨੈਕਟੀਵਿਟੀ ਸਾਰਾ ਕੁਝ ਵਧੀਆ, ਸੀਟ ਕਵਰ ਲੱਗੇ ਹੋਏ ਆ ਭਾਜੀ ਕਾਰ ਦੇ ਵਿੱਚ ਤੁਹਾਡੇ ਸਾਹਮਣੇ।
ਇਹ ਹੂੰ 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 ਸੀਟ ਸੂਟ ਕਵਰ ਐਨ ਵਧੀਆ ਪਏ ਨੇ ਵਿਚਾਰੇ, ਪਾਵਰ ਵਿੰਡੋ ਆਉਂਦੀਆਂ, ਅਲਾਈਟ ਅਲਾਈ ਦੇ ਵਿੱਚ ਆਉਂਦੇ ਨੇ ਨਾ।
ਹਾਂਜੀ ਹਾਂਜੀ, ਵੀਲ ਕਵਰ, ਹਾਂਜੀ ਹਾਂਜੀ, ਵੀਲ ਕਵਰ।
ਠੀਕ ਹੈ ਜੀ ਬਾਈ, ਤੇ ਇਹ ਕਾਰ ਤੁਸੀਂ ਲੈ ਜਾ ਸਕਦੇ ਹੋ ਬਾਈ ਹਨਾ।
ਸਵਾ ਕੁ ਤਿੰਨ ਲੱਖ ਰੁਪਏ ਦੀ ਕਰ ਲਾਂਗੇ ਮਾੜਾ ਮੋਟਾ ਮੌਕੇ ਤੇ ਹੋਰ ਵੀ ਮਾਣ ਤਾਣ।
ਅੱਛਾ, ਫਾਈਨਾਂਸ ਕਿੰਨਾ ਆਉਂਦੀ?
ਫਾਈਨਾਂਸ ਇਸ ਤੇ ਮੇਰਾ ਢਾਈ ਲੱਖ ਦੇ ਆਸ-ਪਾਸ ਲੋਨ ਵੀਰ ਹੋ ਜਾਣਾ, ਪਲੱਸ ਹੀ ਹੋ ਜਾਊਗਾ ਵੀਰ ਇਸ ਤੇ ਵਧੀਆ ਪ੍ਰੋਫਾਈਲ।
ਢਾਈ ਲੱਖ। ਲਓ ਜੀ, ਪਚੱਤਰ ਸੱਤਰ ਪਚੱਤਰ ਹਜ਼ਾਰ ਰੁਪਏ ਦੇ ਕੇ ਕਾਰ ਦੇ ਉੱਤੇ ਹਨਾ। ਬਾਕੀ ਬਾਈ ਤੁਸੀਂ ਕਾਰ ਲੈ ਜਾ ਸਕਦੇ ਹੋ, ਕਾਰ ਸੋਹਣੀ ਆ ਬਾਈ, ਇਹ ਕਾਰ ਦੀ ਮਾਈਲੇਜ ਬਹੁਤ ਸੋਹਣੀ ਆ ਬਾਈ ਹਨਾ।
ਹਾਂਜੀ,
ਤੇ ਆ ਆ ਗਈ ਪੈਟਰੋਲ ਦੀ ਆਈ ਟੈਨ, ਇਹ ਆ ਗਈ ਮਾਡਲ
ਆਈ ਟੈਨ ਵੀਰ, ਹਾਂਜੀ ਜੀ। ਇਹ ਹੈਗੀ ਹੈ ਵੀਰ ਦੋ ਹਜ਼ਾਰ ਸੋਲਾਂ, ਰਜਿਸਟਰਡ ਸਤਾਰਾਂ।
ਸੋਲਾਂ ਚਾਹ ਸ਼ੇਪ ਆਉਂਦੀ ਸੀ, ਠੀਕ ਹੈ।
ਆਉਂਦੀ ਸੀ ਬਾਈ, ਆਉਂਦੀ ਸੀ, ਆਉਂਦੀ ਆਉਂਦੀ। ਅਸੀਂ ਸਾਨੂੰ ਵੀ ਡਾਊਟ ਹੋ ਗਿਆ ਸੀ ਪਹਿਲਾਂ, ਅਸੀਂ ਫਿਰ ਚੈੱਕ ਕਰੀਏ।
ਮੈਨੂੰ ਇਹ ਮੈਂ ਗਿਆਰਾਂ ਜਾਂ ਬਾਰਾਂ ਤੱਕ ਆਈ ਆ ਮੈਨੂੰ।
ਨਹੀਂ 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 ਵੀਰ, ਸੋਲਾਂ ਤੱਕ ਆਈ ਹੈ ਜੀ, ਸੋਲਾਂ ਲਾਸਟ ਤੱਕ ਆਈ ਹੈ ਜੀ, ਲਾਸਟ ਮਤਲਬ ਉਹਨਾਂ ਪ੍ਰੋਡਕਸ਼ਨ ਚ ਹੈ ਜੀ ਇਹ ਤੁਹਾਡੇ।
ਠੀਕ ਹੈ, ਠੀਕ ਹੈ, ਆਇਆ।
ਹਾਂ, ਇਹ ਇੰਟੀਰੀਅਰ ਥੋੜਾ ਚੇਂਜ ਸੀ ਉਸ ਟਾਈਮ, ਤੁਹਾਡੇ ਸਾਹਮਣੇ ਇਹ ਬਹੁਤ ਵਧੀਆ ਇੰਟੀਰੀਅਰ ਤੁਹਾਡੇ ਸਾਹਮਣੇ ਦੇਖੋ ਕਾਰ ਦਾ।
ਹਾਂ ਹਾਂ ਬਈ, ਅੰਦਰੋਂ ਦਿਖਾ ਕਾਰ ਮੇਰਾ, ਮੈਨੂੰ ਯਕੀਨ ਨਹੀਂ ਹੁੰਦਾ ਵੀ ਇਹ ਵੀ ਸੋਲਾਂ ਮਾਡਲ ਕਾਰ ਆ ਬਈ।
ਹਾਂਜੀ ਹਾਂਜੀ ਹਾਂ, ਇਹ ਥੋੜਾ ਜਿਹਾ ਬੀਚ ਤੇ ਬਲੈਕ ਇੰਟੀਰੀਅਰ ਦੇ ਕੰਬੀਨੇਸ਼ਨ ਚ ਆ ਗਈ ਸੀ ਭਾਜੀ।
ਹੈ ਹਾਂ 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 ਹਾਂ
ਦੋ ਹਜ਼ਾਰ ਸਤਾਰਾਂ ਮਾਡਲ, ਸੋਲਾਂ ਰਜਿਸਟਰਡ ਸਤਾਰਾਂ ਵੀਰ, ਕਾਰ ਦੇ ਦਾਂਗੇ ਵੀਰ ਇੱਕੋ ਰੇਟ, ਕੋਈ ਬਾਰਗੇਨਿੰਗ ਨਹੀਂ, ਦੋ ਲੱਖ ਸੱਠ ਹਜ਼ਾਰ ਦੀ।
ਠੀਕ ਹੈ ਜੀ ਬਾਈ। ਲੈ ਵੀ ਸੋਲਾਂ ਬਟੇ ਸਤਾਰਾਂ,
ਹਾਂਜੀ ਹਾਂ, ਕਾਰ ਦੇ ਉੱਪਰ ਦੋ ਸਵਾ ਦੋ ਦਾ ਲੋਨ ਵੀ ਹੋ ਸਕਦਾ, ਕਿਸੇ ਬੰਦੇ ਦੀ ਪ੍ਰੋਫਾਈਲ ਵਧੀਆ ਢਾਈ ਲੱਖ ਦਾ ਵੀ ਲੋਨ ਕਰਾ ਦਾਂਗੇ ਵੀਰ ਕਾਰ।
ਇਹ ਆਉਂਦੀ ਪੈਟਰੋਲ ਤੇ ਆ।
ਇਹ ਆਉਂਦੀ ਪੈਟਰੋਲ ਤੇ
ਲੈ ਵੀ ਸੋਲਾਂ ਬਟੇ ਸਤਾਰਾਂ, ਰੇਟ ਦੋ ਲੱਖ ਸੱਠ ਹਜ਼ਾਰ ਰੁਪਿਆ।
ਸੱਠ ਹਜ਼ਾਰ ਰੁਪਏ। ਹਾਂਜੀ
ਰੇਟ ਵੀ ਜਾਇਜ਼ ਆ, ਕੰਡੀਸ਼ਨ ਵੀ ਵਧੀਆ, ਤੁਹਾਨੂੰ ਇਹਦੀ ਟਰਾਈ ਲੈਣ ਦੀ ਲੋੜ ਨਹੀਂ ਕਿਉਂਕਿ ਪੈਟਰੋਲ ਦੀ ਕਾਰ ਆ।
ਭਾਜੀ, ਆਲਟੋ ਵੀ ਨਹੀਂ ਮਿਲਦੀ ਢਾਈ ਲੱਖ ਦੀ, ਸੋਲਾਂ ਰਜਿਸਟਰ ਸਤਾਰਾਂ ਮਾਡਲ ਗੱਲ ਕਰੀਏ।
ਸਹੀ ਗੱਲ ਆ ਬਾਈ ਹਨਾ।
ਹਾਂਜੀ ਹਾਂਜੀ
ਤੇ ਕਾਰ ਚੰਗੇ, ਟਾਇਰ ਟੂਟ ਕੁਝ ਨਹੀਂ ਪਾਉਣਾ ਤੁਹਾਨੂੰ।
ਹਾਂਜੀ ਹਾਂਜੀ।
ਆ ਗਈ ਈਓਨ, ਦੋ ਕਾਰਾਂ ਖੜੀ ਆ ਆਪਣੇ।
ਅੱਗੇ ਦੋ ਖੜੀਆਂ ਭਾਜੀ ਈਓਨ ਆਪਣੇ ਕੋਲ।
ਇਹ ਕਿਹੜਾ ਮਾਡਲ?
ਇਹ ਹੈਗੀ ਆ ਸੋਲਾਂ ਮਾਡਲ ਭਾਜੀ, ਸੋਲਾਂ ਵੀ ਬਾਰ੍ਹਵੇਂ ਮਹੀਨੇ ਦੀ ਹੈ।
ਸੋਲਾਂ, ਕੰਪਨੀ ਸਟੀਰੀਓ। ਹਾਂ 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 ਹਾਂ
ਹਾਂਜੀ ਹਾਂ, ਇਹ ਮੈਗਨਾ ਮਾਡਲ ਹੈ ਵੀਰੇ ਵੀ, ਕੰਪਨੀ ਫਿਟਡ ਮਿਊਜ਼ਿਕ ਸਿਸਟਮ ਸਾਰਾ ਕੁਝ ਆ ਜਾਂਦਾ ਵੀਰੇ ਕਾਰ ਦੇ ਵਿੱਚ, front two power window, power steering, A C heater, ਵਧੀਆ ਨਿਊ ਸੀਟ ਕਵਰ ਲੱਗੇ ਹੋਇਆ ਕਾਰ ਨੂੰ।
ਹਾਂ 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 ਠੀਕ ਹੈ, ਠੀਕ ਹੈ।
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਦੋ ਲੱਖ ਪੰਦਰਾਂ ਹਜ਼ਾਰ ਦੀ, ਦੋ ਪੰਦਰਾਂ ਦੀ।
ਦੋ ਪੰਦਰਾਂ ਦੇ ਵਿੱਚ ਵਿੱਚ।
ਹਾਂਜੀ ਹਾਂਜੀ
ਹਾਂ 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 ਲੈ ਵੀ ਦੋ ਲੱਖ ਪੰਦਰਾਂ ਹਜ਼ਾਰ ਰੁਪਈਆਂ ਦੇ ਵਿੱਚ ਕਾਰ ਮਿਲ ਰਹੀ ਹੈ ਤੁਹਾਨੂੰ ਇਹ।
ਕਾਰ ਦੀ ਇੰਸ਼ੋਰੈਂਸ ਹੈਗੀ ਆ, ਦੋਨੋਂ ਚਾਬੀਆਂ।
ਸ਼ਾਇਦ ਹਾਂ, ਸ਼ਾਇਦ ਕਿਤੋਂ ਨਾ ਮਿਲੇ ਤੁਹਾਨੂੰ, ਇੰਨੀ ਵਧੀਆ ਕੰਡੀਸ਼ਨ ਦੀ ਟੌਪ ਮਾਡਲ ਕਾਰ ਆ, ਵਧੀਆ ਕਾਰ ਆ।
ਹਾਂਜੀ,
ਇਹ ਕਾਰ ਤੁਸੀਂ ਲਿਜਾ ਸਕਦੇ ਆ ਬਾਈ ਨਾ।
ਇਸ ਕਾਰ ਦੇ ਉੱਪਰ ਆਪਾਂ ਬਾਈ ਇੱਕ ਸੱਠ ਸੱਠ ਪੈਂਹਠ ਸੱਤਰ ਦਾ ਲੋਨ ਵੀ ਕਰਾ ਦਾਂਗੇ। ਉਹੀ ਮਤਲਬ ਪੈਂਤੀ ਚਾਲੀ ਹਜ਼ਾਰ ਦੇ ਕੋਈ ਗਰੀਬ ਬੰਦਾ ਨੇ ਇਸ ਫਸਟ ਟਾਈਮ ਬਾਏ ਕਰਨੀ ਹੈ, ਲਿਆ ਸਕਦਾ ਜੀ।
ਓਕੇ, ਸਹੀ ਗੱਲ ਆ ਬਾਈ ਹਨਾ। ਤੇ ਆ ਆ ਗਈ ਆਪਣੇ ਲਵੇ ਚੈਰੀ ਕਲਰ ਦੇ ਵਿੱਚ, ਰੰਗ ਇਹ ਵੀ ਸੋਹਣਾ ਆ।
ਹਾਂਜੀ ਹਾਂ, ਇਹ ਹੈਗੀ ਭਾਜੀ ਮੈਗਨਾ ਹੈ, ਇਹ ਵੀ ਮੈਗਨਾ ਜੀ, ਪੀ ਬੀ ਪੈਂਹਠ ਨੰਬਰ ਹੈ ਵੀਰ, ਦੋਨੇ ਓਨਰ ਫਸਟ ਹੈ ਜੀ।
ਹਾਂ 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 ਠੀਕ ਹੈ।
ਇੱਕੋ ਰੇਟ ਕਾਰ ਦੇ ਦਾਂਗੇ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਜੀ।
ਇੱਕ ਪਚਵੰਜਾ ਦੀ।
ਹਾਂਜੀ ਹਾਂ
ਲੈ ਵੀ ਇੱਕ ਲੱਖ ਪਚਵੰਜਾ ਹਜ਼ਾਰ ਦੀ ਕਾਰ। ਆ ਜਾ ਮੇਰਾ ਭਾਈ, ਅੰਦਰੋਂ ਦਿਖਾ ਦੀ ਕਾਰ ਤੁਹਾਨੂੰ ਬਈ ਹਨਾ। ਕਾਰ ਸੋਹਣੀ ਆ ਬਈ, ਬਾਹਲੇ ਮਿੱਠੇ ਪੋਚੇ ਤਾਂ ਆਪਣੇ ਤੇ ਲੱਗਦੇ ਨਹੀਂ, ਤੁਹਾਨੂੰ ਕਾਰ ਦਿਖਾ ਰਿਹਾ, ਦੇਖੋ ਕਾਰ ਸੋਹਣੀ ਆ ਬਸ ਬਈ ਹਨਾ।
ਹਾਂਜੀ
ਤੇ ਕੰਡੀਸ਼ਨ ਦੀ ਵਧੀਆ, ਟਰਾਈ ਟਰੂਈ ਲੈਣ ਦੀ ਲੋੜ ਹੈਗੀ ਆ ਬਈ?
ਵੀਰ, ਫੁੱਲ ਗਾਰੰਟੀ ਜੀ ਆਪਣੀ ਸਾਰੀ ਕਾਰਾਂ ਦੀ ਵੀਰ, ਆਪਣੀ ਇੰਜਨ ਗੇਅਰ ਮੇਜਰ ਐਕਸੀਡੈਂਟ ਦੀ ਸਾਰੀ ਕਾਰਾਂ ਦੀ ਫੁੱਲ ਗਾਰੰਟੀ ਹੈ ਜੀ।
ਹਾਂ ਹਾਂ ਠੀਕ ਹੈ। ਲਓ ਜੀ, ਅਲਟੋ ਇੱਕ ਦੋ ਤਿੰਨ ਇੱਕ ਚਾਰ ਇੱਕ ਪੰਜ, ਪੰਜ ਅਲਟੋ ਕਰ ਹੋਰ ਵੀ ਗੱਡੀ।
ਇਸ ਤੋਂ ਇਲਾਵਾ ਦੋ ਹੋਰ ਖੜੀਆਂ ਭਾਜੀ ਆਪਣੇ ਕੋਲ।
ਕਿੰਨੀ ਅਲਟੋ ਕਾਰ ਖੜੀ ਆ?
ਹਾਂਜੀ, ਸੱਤ ਅੱਠ ਅਲਟੋ ਖੜੀਆਂ ਆਪਣੇ ਕੋਲ ਅਵੇਲੇਬਲ ਹੈ ਇਸ ਟਾਈਮ ਭਾਜੀ ਆਪਣੇ ਕੋਲ ਸਾਰੀਆਂ।
ਲੈ ਵੀ ਕੋਈ ਅਲਟੋ ਲੈਣ ਦਾ ਚਾਹਵਾਨ ਬਈ ਨਾ, ਸੱਤ ਅੱਠ ਅਲਟੋ ਕਾਰਾਂ ਹੈਗੀਆਂ ਨੇ, ਆ ਜਾਓ ਬਈ ਜੇ ਕਿਸੇ ਨੇ ਕਾਰਾਂ ਲੈਣੀ।
ਹਾਂਜੀ ਹਾਂ ਭਾਜੀ, ਰੇਟ ਵੀ ਐਸੇ ਦਵਾਂਗੇ ਜੋ ਮਾਰਕੀਟ ਕਿਤੇ ਵੀ ਨਹੀਂ ਮਿਲ ਸਕਦੇ ਵੀਰ, ਗਾਰੰਟੀ ਹੈ ਰੇਟਾਂ ਦੀ ਵੀ ਭਾਜੀ।
ਅੱਛਾ ਠੀਕ ਹੈ ਬਈ। ਆਹ ਵੀਰੇ, ਹਾਂ ਇਹ ਵੀ ਨੌ, ਇਹ ਵੀ ਨੌ,
ਨੌ ਮਾਡਲ ਤੇ ਦੋਨੋਂ ਨੌ ਨੌ ਮਾਡਲ। ਹਾਂ, ਇਹ ਵੀ ਉਨੱਤੀ ਤੱਕ ਪਾਸ ਹੈ ਭਾਜੀ, ਇਹ ਵੀ ਉਨੱਤੀ ਤੱਕ ਪਾਸ ਹੈ।
ਇਹਦੇ ਪੈਸੇ
ਦੋਨੇ ਇੱਕ ਲੱਖ ਪੱਚੀ ਹਜ਼ਾਰ ਤੇ ਪਲੱਸ ਇੱਕ ਲੱਖ ਪੱਚੀ ਹਜ਼ਾਰ, ਵਾਈਟ ਸਿਲਵਰ।
ਸਵਾ ਸਵਾ ਲੱਖ ਦੀ ਔਰ ਸਵਾ ਲੱਖ ਦੀ ਦੋਨੇ ਦੀ ਪਾਸਿੰਗ ਹੈਗੀ ਆ।
ਹਾਂਜੀ, ਸਵਾ ਸਵਾ ਲੱਖ ਰੁਪਏ ਦੀਆਂ। ਹਾਂਜੀ
ਆ ਜਾਓ ਫਿਰ ਜੇ ਕਿਸੇ ਨੇ ਕਾਰ ਕਾਰ ਲੈਣੀ ਆ। ਕਾਲੀ ਅਲਟੋ ਇਹ ਆ ਤੇ ਸਿਲਵਰ ਦੀ ਇਹ ਆ।
ਹਾਂਜੀ ਹਾਂ, ਤੇ ਚੰਡੀਗੜ੍ਹ।
ਨੰਬਰ ਤੁਹਾਡੇ ਲੋਕਲ ਪੀਵੀ ਪੈਂਹਠ mohali ਦਾ ਤੇ ਚੰਡੀਗੜ੍ਹ ਦਾ ਨੰਬਰ ਬਈ ਹਨਾ।
ਹਾਂਜੀ ਹਾਂਜੀ ਹਾਂ,
ਤੇ ਆ ਆ ਗਈ ਚੰਡੀਗੜ੍ਹ ਨੰਬਰ ਦੀ ਮਾਡਲ।
ਇਹ ਆ ਗਈ ਭਾਜੀ ਦਸ ਮਾਡਲ, ਦਸ ਰਜਿਸਟਰਡ ਗਿਆਰਾਂ, ਹਾਲੇ ਦਸੰਬਰ ਤੱਕ ਵੈਸੇ ਹੀ ਪਈ ਆ ਭਾਜੀ।
ਹਾਂਜੀ ਹਾਂ ਹਾਂ
ਅਗਰ ਕਿਸੇ ਨੇ ਡੀਲਰ ਦਾ ਪਾਸਿੰਗ ਕਰਾ ਕੇ ਵੀ ਦੇ ਦਾਂਗੇ, ਪਰ ਇਹ ਕਾਰ ਓਨਰ ਹੈਗੀ ਆ ਫਸਟ, ਉਹ ਹੈਗੀ ਆ ਦੋਨੋਂ ਸੈਕੰਡ ਓਨਰ ਵੀਰ।
ਠੀਕ ਹੈ ਠੀਕ ਹੈ। ਸੈਕਿੰਡ ਓਨਰ,
ਹਾਂ, ਇਹ ਕਾਰ ਦੀ ਆਪਣੀ ਇੰਜਨ ਗੇਅਰ, ਇਹ ਤੁਹਾਡੇ ਸਾਹਮਣੇ ਬਾਡੀ ਲਾਈਨ ਦੀ ਵੀ ਬਹੁਤ ਸੋਹਣੀ ਕਾਰ ਹੈ।
ਸਾਫ ਪਈ ਆ।
ਹਾਂ, ਲੇਡੀ ਡਰਿਵਨ ਕਾਰ ਹੈ, ਸੱਠ ਪੈਂਹਠ ਸੱਤਰ ਹਜ਼ਾਰ ਚੱਲੀ ਹੋਈ ਕਾਰ।
ਹਾਂਜੀ ਹਾਂ ਹਾਂ ਹਾਂ
ਇਹ ਦਵਾਂਗੇ ਭਾਜੀ ਇੱਕ ਲੱਖ ਇੱਕੋ ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ।
ਇੱਕ ਲੱਖ ਪੈਂਤੀ ਹਜ਼ਾਰ। ਇਹ ਦਸ, ਇੱਕ ਮਾਡਲ ਇੱਕ ਸਾਲ ਦਾ ਫਰਕ ਆ, ਦਸ ਬਟੇ ਗਿਆਰਾਂ ਹੋ ਗਈ ਔਰ ਓਨਰ ਫਸਟ ਹੋ ਗਈ, ਬਾਡੀ ਲਾਈਨ ਦੀ ਚੰਗੀ ਕਾਰ, ਪੈਸੇ ਪੈਸੇ ਵੀ ਜਾਇਜ਼ ਆ।
ਹਾਂਜੀ ਹਾਂਜੀ ਹਾਂ, ਦਸ ਰਜਿਸਟਰਡ ਗਿਆਰਾਂ ਜੀ। ਹਾਂਜੀ, ਫਸਟ ਹੋ ਗਈ। ਹਾਂਜੀ ਹਾਂ, ਬਹੁਤ ਸੋਹਣੀ ਕਾਰ ਹੈ ਵੀਰ ਕਾਰ ਇੱਕ। ਹਾਂ, ਇੱਕ ਲੱਖ ਪੈਂਤੀ ਹਜ਼ਾਰ ਭਾਜੀ, ਕਿਤੇ ਵੀ ਨਹੀਂ ਮਿਲਦੀ, ਡੇਢ ਲੱਖ ਦੇ ਘੱਟ ਕੋਈ ਵੀ ਨਹੀਂ ਦਿੰਦਾ ਹੈਗਾ ਜੀ।
ਦਸ ਮਾਡਲ ਕਾਰ ਮਾਰਕੀਟ 'ਚ ਡੇਢ ਲੱਖ ਪਲੱਸ ਮਿਲੂ ਤੁਹਾਨੂੰ, ਆਪਾਂ ਇੱਕ ਪੈਂਤੀ ਦੇ ਰਹੇ ਆ।
ਹਾਂ ਹਾਂਜੀ, ਅੱਗੇ ਆ ਗਈ ਵੀਰ ਦੋ ਹਜ਼ਾਰ ਸਤਾਰਾਂ ਮਾਡਲ K ਦਸ, ਮੈਨੂਅਲ ਦੇ ਵਿੱਚ ਹੈ ਵੀਰ।
ਤੇ ਆ ਆ ਗਈ ਬਈ। ਹਾਂਜੀ ਹਾਂ ਹਾਂ
ਐਸੇ ਪ੍ਰਾਈਸ ਤੇ ਕਾਰ ਦੇ ਦਾਂਗੇ, ਮਾਰਕੀਟ ਕਿਤੇ ਵੀ ਨਹੀਂ ਮਿਲਣੀ। ਦੋ ਲੱਖ ਪਚਾਨਵੇਂ ਹਜ਼ਾਰ ਦੀ ਕਾਰ ਦੇ ਦਾਂਗੇ, ਕਾਰ ਦੇ ਉੱਪਰ ਢਾਈ ਲੱਖ ਦਾ ਲੋਨ ਵੀ ਕਰਾ ਦਾਂਗੇ ਵੀਰ।
ਆਏ ਹਾਏ ਹਾਏ ਬਈ, ਰੇਟਾਂ ਦਾ ਤਾਂ ਸਵਾਦ ਆ।
ਹਾਂਜੀ
ਐ ਅੰਦਰੋਂ ਲੌਕ ਪਈ ਆ, ਪਰ ਕਾਰ ਵਧੀਆ, ਤੁਹਾਨੂੰ ਅੰਦਰੋਂ ਚੈੱਕ ਕਰਨ ਦੀ ਵੀ ਲੋੜ ਨਹੀਂ ਹੈਗੀ। ਟਾਇਰ ਵਧੀਆ ਪਏ ਨੇ ਤੇ ਕੰਡੀਸ਼ਨ ਦੀ ਬਾਕਮਾਲ ਕਾਰ ਆ ਬਈ ਹਨਾ।
ਹਾਂਜੀ ਹਾਂਜੀ
ਤੇ ਆਹ ਲੈ ਜਾਓ ਕਾਰ ਬਈ। ਇਹ ਆ ਗਈ ਆਪਣੇ ਲਵੇ ਅਠਾਰਾਂ।
ਅੱਗੇ ਆ ਗਈ ਭਾਜੀ ਅਠਾਰਾਂ ਮਾਡਲ, ਇਹ ਹੈਗੀ ਵੀਰ ਆਟੋਮੈਟਿਕ।
ਹਾਂਜੀ ਅੱਛਾ ਹੂੰ ਹੂੰ ਅਠਾਰਾਂ model, owner first, ਫਸਟ।
ਹਾਂਜੀ ਹਾਂ, automatic, owner ਪਹਿਲਾ ਵੀਰ, ਅਠਾਰਾਂ ਮਾਡਲ, ਫਸਟ ਓਨਰ, ਆਟੋਮੈਟਿਕ।
ਹਾਂ ਹਾਂ
ਐਸੇ ਪ੍ਰਾਈਸ ਤੇ ਕਾਰ ਦਵਾਂਗੇ ਮਾਰਕੀਟ 'ਚ ਕੋਈ ਨਹੀਂ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰ। ਕਾਰ ਦੇ ਉੱਪਰ ਤਿੰਨ ਲੱਖ ਦਾ ਲੋਨ ਵੀ ਕਰੂੰਗਾ, ਵਧੀਆ ਪ੍ਰੋਫਾਈਲ ਹੈ ਜੀ।
ਲੋਕਲ ਨੰਬਰ ਦੀ ਕਾਰ ਤਿੰਨ ਲੱਖ ਪੰਤਾਲੀ ਹਜ਼ਾਰ ਦੀ, ਦੋ ਹਜ਼ਾਰ ਅਠਾਰਾਂ ਮਾਡਲ ਤੇ ਓਨਰ ਪਹਿਲਾ।
ਹਾਂਜੀ ਹਾਂਜੀ ਹਾਂ, ਓਨਰ ਪਹਿਲਾ।
ਇਹ ਕਾਰ ਤੁਸੀਂ ਲਿਜਾ ਸਕਦੇ ਹੋ, ਜਾਇਜ਼ ਰੇਟ ਆ ਬਾਈ।
ਹਾਂਜੀ ਹਾਂ, ਅੱਗੇ ਆ ਗਈ ਭਾਜੀ ਬੀਟ, ਇਹ ਹੈਗੀ ਆ ਵੀਰ ਦਸ ਮਾਡਲ,
ਆ ਗਈ ਬੀਟ ਕਾਰ ਬਾਈ। ਹਾਂਜੀ ਹਾਂ ਹਾਂ ਇਧਰੋਂ ਦਿਖਾ ਦਿਓ ਮੇਰਾ ਭਾਈ। ਹਾਂਜੀ ਹਾਂਜੀ ਹਾਂ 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 ਹਾਂ
ਦਸ ਮਾਡਲ ਹੈ ਵੀਰ। ਕਾਰ ਦੇ ਵਿੱਚ ਟਾਇਰ ਲਾਏ, ਟੱਚ ਵਾਲਾ ਸਿਸਟਮ ਲੱਗਿਆ ਹੋਇਆ ਵੀਰ ਕਾਰ ਦੇ ਵਿੱਚ।
ਇੱਕੋ ਰੇਟ ਤੇ ਕਾਰ ਦੇਂਗੇ ਵੀਰ ਸਵਾ ਲੱਖ ਰੁਪਏ ਦੀ, ਸਵਾ ਲੱਖ ਭਾਜੀ।
ਸਵਾ ਲੱਖ ਰੁਪਏ ਦੀ।
ਕਿਸੇ ਨੇ ਲੇਡੀ ਵਾਸਤੇ ਸਿੱਖਣ ਵਾਸਤੇ ਲਈ, ਡੀਜ਼ਲ ਨਹੀਂ ਹੈਗੀ ਬਾਈ, ਇਹ ਪੈਟਰੋਲ ਹੈ ਜੀ।
ਹਾਂ ਹਾਂ, ਠੀਕ ਹੈ।
ਆਪਣੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ ਕਾਰ ਦੀ।
ਸਵਾ ਲੱਖ ਦੀ ਬੀਟ ਕਾਰ, ਮਾਡਲ ਦਸ।
ਤੁਹਾਡੇ ਸਾਹਮਣੇ ਆ ਭਾਜੀ। ਹਾਂ, ਦਸ, ਹਾਂਜੀ ਹਾਂ, ਹਾਂਜੀ
ਠੀਕ ਹੈ ਜੀ ਬਾਈ। ਤੇ ਆ ਆ ਗਈ ਆਪਣੀ ਕਵਿਡ।
ਕਵਿਡ, ਹਾਂਜੀ ਹਾਂ ਵੀਰ, ਇਹ ਹੈਗੇ ਦੋ ਹਜ਼ਾਰ ਸੋਲਾਂ ਮਾਡਲ।
ਹਾਂਜੀ, ਮਾਡਲ ਸੋਲਾਂ।
ਹਾਂਜੀ, ਐਸੇ ਪ੍ਰਾਈਸ ਤੇ ਕਾਰ ਦਵਾਂ ਕਿਤੇ ਵੀ ਨਹੀਂ ਮਿਲਣੀ ਵੀਰ ਮਾਰਕੀਟ 'ਚ।
ਹੂੰ ਹੂੰ
ਇੱਕ ਲੱਖ ਪਚਾਸੀ ਹਜ਼ਾਰ ਦੀ ਕਾਰ ਦੇ ਦਾਂਗੇ। ਕਾਰ ਦੇ ਉੱਪਰ ਆਲਮੋਸਟ ਸਾਰਾ ਹੀ ਜਾਂ ਡੇਢ ਲੱਖ ਦਾ ਕਨਫਰਮ ਲੋਨ ਕਰਾ ਦਾਂਗੇ ਵੀਰ ਕਾਰ ਦੇ ਉੱਪਰ।
ਠੀਕ ਹੈ ਜੀ ਬਾਈ। ਲੈ ਬਾਈ, ਲਿਡ ਦੇ ਆਓਗੇ ਬਾਈ, ਐਸਾ ਰੇਟ ਤੁਹਾਨੂੰ ਦੇਤਾ ਕਾਰ ਦਾ ਬਾਈ।
ਅੰਟੀ ਹਾਂ ਹਾਂਜੀ, ਬਲੂਟੁੱਥ ਕਨੈਕਟਿਵ ਵੀਰ ਸੋਲਾਂ ਵੀਰ, ਸੋਲਾਂ ਸੋਲਾਂ, ਹਾਂਜੀ ਹਾਂਜੀ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਵੀਰ।
ਮਾਡਲ ਦੋ ਹਜ਼ਾਰ ਅਠਾਰਾਂ, ਸੋਲਾਂ। ਹਾਂ ਹਾਂ ਹਾਂ, ਇੱਕ ਲੱਖ ਪਚਾਸੀ ਹਜ਼ਾਰ, ਬਹੁਤ ਜਾਇਜ਼ ਰੇਟ ਦੀ ਕਾਰ ਆ ਬਾਈ।
ਹਾਂਜੀ ਹਾਂਜੀ ਹਾਂ, ਬਾਕੀ ਅੱਗੇ ਅੱਗੇ ਵੀਰ।
ਇਹ ਕਾਰ ਤੁਸੀਂ ਲਿਆ ਸਕਦੇ। ਇੱਕ ਆ ਵੀ ਦਿਖਾਈ ਦਈਏ ਨਾਲ ਉਹਦੇ, ਆ ਕੀਆ ਦੀ ਕਾਰ ਆ ਬਾਈ।
ਹਾਂਜੀ ਹਾਂਜੀ ਵੀਰ, ਹਾਂਜੀ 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 ਹਾਂ
ਜੇ ਕਿਸੇ ਨੇ ਕਮਰਸ਼ੀਅਲ ਕਾਰ ਲੈਣੀ ਆ, ਕੋਈ ਮੇਰਾ ਵੀਰ ਭਾਈ ਕਹਿੰਦਾ ਯਾਰ ਵੀ ਅਸੀਂ ਨਾ ਕਮਾਈ ਕਰਨੀ ਆ, ਤਾਂ ਆਹ ਕਾਰ ਲਿਜਾ ਸਕਦੇ ਹੋ।
ਹਾਂ ਹਾਂਜੀ ਹਾਂਜੀ ਵੀਰ,
ਬਾਈ ਵੀ ਉਰੀ ਬੈਠਾ ਹਨਾ, ਤੇ ਉਹਨੇ ਬਾਹਰ ਬਾਹਰ ਬੂਰ ਜਾਣਾ ਸ਼ਾਇਦ ਨਾ।
ਹਾਂਜੀ ਵੀਰ, ਹਾਂਜੀ ਹਾਂਜੀ ਹਾਂ ਵੀਰੇ, ਹੈਗੇ ਦੋ ਹਜ਼ਾਰ ਚੌਵੀ ਮਾਡਲ।
ਤੇ ਇਹ ਕਿਹੜਾ ਮਾਡਲ ਕਾਰ ਹੈ? ਚੌਵੀ, ਇੱਕ ਸਾਲ ਪੁਰਾਣੀ।
ਹਾਂ, ਕਾਰ ਸਾਰਾ ਸਿਸਟਮ ਵਗੈਰਾ, ਸਟੀਅਰਿੰਗ ਕੰਟਰੋਲ ਸਾਰਾ ਕੁਝ ਲੱਗਿਆ ਹੋਇਆ ਕਾਰ ਦੇ ਵਿੱਚ।
ਚੱਲੀ ਕਿੰਨੀ ਆ?
ਕੀ ਹੈ ਕੈਰਨ ਸੱਤ ਸੀਟਰ ਭਾਜੀ, ਇੱਕੋ ਰੇਟ ਡੀਜ਼ਲ ਵੀਰ, ਡੀਜ਼ਲ ਜੀ।
ਹਾਂ ਹਾਂ, ਠੀਕ ਹੈ। ਇਹ ਡੀਜ਼ਲ ਪੈਟਰੋਲ? ਹਾਂਜੀ ਹਾਂ।
ਇੱਕੋ ਰੇਟ ਕਰ ਦਾਂਗੇ ਵੀਰ ਸਾਢੇ ਗਿਆਰਾਂ ਲੱਖ ਰੁਪਏ ਦੀ ਜੀ।
ਗਿਆਰਾਂ ਲੱਖ ਦੀ ਪੰਜਾਹ ਹਜ਼ਾਰ।
ਹਾਂ, ਬਾਕੀ ਹਾਂ ਬਾਕੀ ਕਿਸੇ ਨੇ ਭਾਜੀ ਅਗਰ ਡਾਊਨ ਪੇਮੈਂਟ ਤੇ ਡਾਊਨ ਪੇਮੈਂਟ ਤੇ ਤਿੰਨ ਲੱਖ ਰੁਪਏ ਡਾਊਨ ਪੇਮੈਂਟ ਦੇ ਕੇ ਬੰਦਾ ਇਹ ਕਾਰ ਲਿਆ ਸਕਦਾ ਹੈ।
ਹਾਂ, ਠੀਕ ਆ। ਰੈਕ ਰੂਕ ਲੱਗਿਆ ਹੋਇਆ। ਚੱਲੀ ਕਿੰਨੀ ਗਿਆ?
ਚੱਲੀ ਹੋਣੀ ਵੀ ਸੱਤਰ ਪਝੱਤਰ ਦੇ ਅੱਸੀ ਦੇ ਆਸ-ਪਾਸ ਚੱਲੀ ਹੋਣੀ।
ਠੀਕ ਹੈ ਜੀ ਬਾਈ।
ਚੌਵੀ ਮਾਡਲ ਹੈ ਵੀਰ, ਤੁਹਾਨੂੰ ਪਤਾ ਹੀ ਹੈ ਬਹੁਤ ਕੰਮ ਸਲੋ ਹੀ ਹੈ।
ਹਾਂ, ਚੌਵੀ ਮਾਡਲ ਕਾਰ ਹੈ ਤੇ ਕਾਰ ਲਿਜਾ ਸਕਦੇ ਹੋ ਕਮਰਸ਼ੀਅਲ ਦੀ, ਸਾਰੇ ਪੇਪਰ ਪੂਰੇ ਬਾਈ।
ਹਾਂ, ਆਲ ਓਰੀਜਨਲ ਪੇਂਟ ਦੀ ਕਾਰ ਹੈ ਵੀਰ, ਸਾਰੀ ਓਰੀਜਨਲ ਪੇਂਟ ਦੀ ਕਾਰ ਹੈ।
ਐਂਡ ਗੱਲਬਾਤ, ਐਂਡ ਗੱਲਬਾਤ। ਤੇ ਅਗਲੀ ਤੁਹਾਨੂੰ ਕਾਰ ਦਿੰਨੇ ਆ ਬਈ, ਆ ਜਾਓ। ਹੋਰ ਕਾਰਾਂ ਬਹੁਤ ਖੜੀਆਂ ਆਪਣੇ ਲਵੇ। ਮੈਂ ਇਹ ਜਿਹੜਾ ਇਹ ਆਪਾਂ ਗੱਲ ਕਰਾਂ ਵੀ ਤੁਹਾਨੂੰ ਇਹ ਕਾਰਾਂ ਦਊਂਗਾ ਮੈਂ, ਦੋ ਪਾਰਟ ਚ ਕਾਰਾਂ ਦਊਂਗਾ, ਠੀਕ ਹੈ ਜੀ ਬਾਈ। ਤੇ ਉਸ ਤੋਂ ਪਹਿਲਾਂ ਇੱਕ ਗੱਲ ਹੋਰ ਹੋਣਾ, ਕਮੈਂਟ ਕਰਕੇ ਦੱਸ ਦਿਓ ਵੀ ਤੁਸੀਂ ਸਾਡੇ ਨਾਲ ਜੁੜੇ ਕਿੱਥੋਂ ਹੋ, ਕਿਹੜੇ ਕਿਹੜੇ ਸ਼ਹਿਰ ਤੋਂ ਜੁੜੇ ਹੋਏ, ਕਿਹੜੇ ਕਿਹੜੇ ਪਿੰਡ ਤੋਂ ਜੁੜੇ ਹੋਏ ਬਾਈ, ਹਨਾ, ਕਿਹੜੀ ਕੰਟਰੀ ਤੋਂ ਜੁੜੇ ਹੋਏ ਬਾਈ, ਹਨਾ, ਤੇ ਕਿਹੜੀ ਸਟੇਟ ਤੋਂ ਜੁੜੇ ਹੋ। ਜਿਵੇਂ ਸਾਡਾ ਸ਼ਹਿਰ ਹੈਗਾ ਧੂਰੀ ਸ਼ਹਿਰ, ਜ਼ਿਲ੍ਹਾ ਸੰਗਰੂਰ, ਪੀਵੀ ਤੇਰਾਂ ਵਾਲੇ ਅਸੀਂ, ਹਨਾ। ਬਾਈ ਹੋਰੀ ਪੀਵੀ ਤੇਈ ਫਤਿਹਗੜ੍ਹ ਸਾਹਿਬ ਤੋਂ ਨੇ, ਹੁਣ ਰਹਿੰਦੇ ਨੇ ਚੰਡੀਗੜ੍ਹ, ਹਨਾ, ਸੀ ਐਚ ਜ਼ੀਰੋ ਵਨ।
ਪੀ ਵੀ ਤੇਈ ਫਤਿਹਗੜ੍ਹ ਸਾਹਿਬ।
ਤੇ ਬਾਈ ਹੋਰਾਂ ਦਾ ਕਾਰ ਬਾਜ਼ਾਰ ਆ ਪੀਵੀ ਪੈਂਹਠ mohali ਦੇ ਵਿੱਚ। ਮਤਲਬ ਦੋ ਤਿੰਨ ਸਟੇਟਾਂ ਦੇ ਕੰਮ ਹੈਗਾ ਵਧੀਆ ਬਾਈ ਹੋਰਾਂ ਦਾ।
ਹਾਂ
ਤੇ ਤੁਸੀਂ ਦੱਸਣਾ ਤੁਸੀਂ ਕਿਹੜੀ ਸ਼ਹਿਰ ਤੋਂ ਬਾਈ, ਹਨਾ। ਤੇ ਆ ਆ ਗਈ ਆਪਣੇ ਲਵੇ ਸਵਿਫਟ ਕਾਰ, ਇਹ ਕਿਹੜਾ ਮਾਡਲ ਹੈ?
ਹਾਂਜੀ ਵੀਰ, ਦੋ ਹਜ਼ਾਰ ਚੌਦਾਂ ਮਾਡਲ, ਫੈਮਿਲੀ ਟਰਾਂਸਫਰ ਕਾਰ ਹੈ ਵੀਰ, ਦੋਨੋਂ ਚਾਬੀਆਂ ਕਾਰ ਦੀਆਂ ਅਵੇਲੇਬਲ ਹੈ।
ਹਾਂਜੀ, ਹਾਂ ਹਾਂ।
ਚੌਦਾਂ ਮਾਡਲ ਐਸੇ ਰੇਟ ਤੇ ਕਰਦਾ ਕਿਤੇ ਵੀ ਮਾਰਕੀਟ 'ਚ ਮਿਲਣੀ ਨਹੀਂ ਵੀਰ।
ਆਏ ਹਾਏ, ਅੰਦਰੋਂ ਨਵੀਂ ਬਹੁਤ ਪਈ ਆ ਬਈ, ਆ ਜਾਂਦਰ ਦਿਖਾਈਏ।
ਬਿਲਕੁਲ ਬ੍ਰੈਂਡ ਨਿਊ ਕਾਰ ਹੈ, ਇੰਜਨ ਗੇਅਰ ਦੀ ਬਹੁਤ ਸੋਹਣੀ ਕਾਰ ਹੈ ਵੀਰ। ਕਾਰ ਆਪਣੀ ਫੁੱਲ ਗਰੰਟੀ ਹੈ ਕਾਰ ਦੀ, ਕਿਉਂਕਿ ਆਪਣੇ ਕਿਸੇ ਫੈਮਿਲੀ ਪਰਸਨ ਦੀ ਹੀ ਕਾਰ ਹੈ, ਕਿਸੇ ਫਰੈਂਡ ਦੀ ਕਾਰ ਹੈ ਵੀਰ।
ਹਾਂ ਹਾਂ ਹਾਂ, ਹੂੰ ਠੀਕ ਹੈ। ਹਾਂ ਬਈ, ਅੰਦਰੋਂ ਐ ਡੈਸ਼ਬੋਰਡ ਵਗੈਰਾ ਨਾ ਜਿਹੜਾ ਹੁੰਦਾ ਸਾਰਾ ਦਿਖਾ ਦਿਓ ਮੇਰਾ ਭਾਈ, ਕਿਉਂਕਿ ਅੰਦਰ ਕੋਈ ਸਕ੍ਰੈਚ ਵੀ ਨਹੀਂ ਹੈਗਾ।
ਹਾਂਜੀ, ਸਭ ਤੋਂ ਵੱਡੀ
ਮੇਨ ਗੱਲ ਇਹੀ ਹੁੰਦੀ ਹੈ ਵੀ ਅੰਦਰ ਸਕ੍ਰੈਚ ਨਾ ਹੋਵੇ ਗੱਡੀ ਦੇ ਵਿੱਚ ਕੋਈ ਵੀ, ਹੈ ਨਾ। ਤਾਂ ਤੁਸੀਂ ਬਈ ਵਧੀਆ ਸੋਹਣੀ ਕਾਰ ਅਗਰ ਲੱਭ ਰਹੇ ਤਾਂ ਆਹ ਕਾਰ ਲਿਜਾ ਸਕਦੇ ਹੋ।
ਹਾਂਜੀ ਹਾਂ
I think ਇਕੱਲੇ ਤੇ ਸੀਟ ਕਵਰ ਪੈਂਦੇ ਆ ਨਾ, ਤਾਂ ਹੋਰ ਕੋਈ ਕੰਮ ਨਹੀਂ ਵੀ।
ਹਾਂਜੀ ਹਾਂਜੀ ਫੁੱਲ ਹਾਂ ਵੀਰ, ਆਰਸੀ ਓਨਰ ਦੇ ਅਕਾਊਂਟ 'ਚ ਹੀ ਪੇਮੈਂਟ ਹੈ ਵੀਰ।
ਠੀਕ ਹੈ।
ਤਿੰਨ ਲੱਖ ਪਚਵੰਜਾ ਹਜ਼ਾਰ ਦੀ ਕਾਰ ਦੇਣੀ ਹੈ ਵੀਰ, ਦਸ ਹਜ਼ਾਰ ਆਪਾਂ ਨੇ ਕਹਿ ਕੇ ਕਮਿਸ਼ਨ ਲੈਣਾ ਵੀਰ, ਕਿਉਂਕਿ ਆਪਣੀ ਕਾਰ ਨਹੀਂ ਹੈਗੀ, ਕਸਟਮਰ ਦੀ ਕਾਰ ਹੈ ਆਪਣੇ।
ਹੂੰ ਹੂੰ ਠੀਕ ਹੈ ਜੀ ਬਾਈ। ਮਾਡਲ ਚੌਦਾਂ, ਚੌਦਾਂ ਮਾਡਲ, ਰੇਟ ਤਿੰਨ ਪਚਵੰਜਾ, ਬਹੁਤ ਜਾਇਜ਼ ਰੇਟ ਆ।
ਚੌਦਾਂ ਵੀਰ, ਤਿੰਨ ਪਚਵੰਜਾ ਵੀਰ, ਚਾਰ ਲੱਖ ਰੁਪਏ ਲੋਕ ਮੰਗਦੇ ਆ ਵੀਰ, ਤਿੰਨ ਪਚਵੰਜਾ ਦੀ ਕਾਰ ਆ, ਦਸ ਹਜ਼ਾਰ ਵੀਰ ਕਮਿਸ਼ਨ ਲੈਣਾ ਕਹਿ ਕੇ ਆਰਸੀ ਓਨਰ।
ਤਿੰਨ ਲੱਖ ਪਚਵੰਜਾ ਹਜ਼ਾਰ ਦੀ ਕਾਰ ਆ, ਮੌਕੇ ਤੇ ਸ਼ਾਇਦ ਬਣ ਜਾਵੇ ਹਨਾ, ਉਹ ਕਟੂਗਾ ਕੁਝ ਮਾੜਾ ਮੋਟਾ।
ਹਾਂਜੀ ਹਾਂਜੀ, ਮਾੜਾ ਮੋਟਾ ਕੋਈ ਰਿਗਾਰਡ ਭਾਜੀ ਮਾਨਤਾਨ ਕਰ ਦਾਂਗੇ।
ਹਾਂ, ਤੇ ਠੀਕ ਆ ਬਾਈ, ਕਮਿਸ਼ਨ ਬੇਸ ਤੇ ਜਿਹੜੀ ਡੀਲ ਹੋਣੀ ਆ ਇਹਦੀ।
ਹਾਂਜੀ ਹਾਂਜੀ, ਟਾਟਾ ਟਿਆਗੋ ਵੀਰ, ਦੋ ਹਜ਼ਾਰ ਉੱਨੀ ਮਾਡਲ ਹੈ, ਪੈਟਰੋਲ ਵੀਰ, ਟੌਪ ਐਂਡ ਮਾਡਲ ਹੈ, X M S, steering control button, company fitted music system, leather seat cover ਵਗੈਰਾ ਸਾਰਾ ਕੁਝ ਲੱਗਿਆ ਹੈ ਕਾਰ ਦੇ ਵਿੱਚ।
ਆ ਆ ਗਈ ਆਪਣੀ ਟਿਆਗੋ। ਹਾਂਜੀ, ਮਾਡਲ ਪੈਟਰੋਲ ਡੀਜ਼ਲ? ਹਾਂਜੀ, ਹਾਂ ਹਾਂ, ਵਾਹ ਵਾਹ ਵਾਹ, ਹਾਂ ਹਾਂ
ਫਸਟ ਓਨਰ ਦੀ ਕਾਰ ਹੈ ਵੀਰ।
ਹਾਂ ਹਾਂ,
ਇੱਕੋ ਰੇਟ ਕਾਰ ਦੇ ਦਾਂਗੇ ਸਾਢੇ ਤਿੰਨ ਲੱਖ ਰੁਪਏ ਦੀ ਪਲੱਸ ਕਮਿਸ਼ਨ।
ਠੀਕ ਆ ਜੀ ਬਾਈ।
ਹਾਂਜੀ ਹਾਂ
ਲੈ ਬਾਈ, ਬਾਈ ਹੋਰਾਂ ਲਵੇ ਘਰੇਲੂ ਕਾਰਾਂ ਹੀ ਬਹੁਤ ਆਈਆਂ ਹੋਈਆਂ ਨੇ ਬਾਈ ਹਨਾ।
ਹਾਂ ਹਾਂਜੀ ਹਾਂ
ਜੇ ਕੋਈ ਕਈ ਬਾਈ ਮਿੱਤਰ ਮੰਗਦੇ ਨੇ ਯਾਰ ਕੋਈ ਸਾਨੂੰ ਘਰੋਂ ਕਾਰ ਚਾਹੀਦੀ ਆ, ਸਿੱਧਾ ਆਰਸੀ ਓਨਰ ਜੀ ਤੇ ਜਿਹੜੇ ਨਾਮ ਤੇ ਆਰਸੀ ਹੋਊਗੀ ਉਸੇ ਦੇ ਬਾਈ ਹਨਾ ਅਕਾਊਂਟ ਤੁਸੀਂ ਪੈਸੇ ਪਾਉਣੇ ਆ, ਬਾਈ ਹੋਰਾਂ ਦੇ ਅਕਾਊਂਟ 'ਚ ਵੀ ਨਹੀਂ ਪਾਉਣੇ ਤੁਹਾਨੂੰ, ਕਿਉਂਕਿ ਯਕੀਨ ਹੋ ਜਾਣਾ ਵੀ ਹਨਾ ਬਾਕੀ ਯਾਰ ਉਹਦੀ ਕਾਰ ਹੈਗੀ।
ਹਾਂ ਉਹਦੇ ਨੂੰ। ਹਾਂਜੀ ਹਾਂ ਹਾਂਜੀ ਹਾਂ,
ਤਾਂ ਇਹ ਕਾਰ ਤੁਸੀਂ ਲਿਜਾ ਸਕਦੇ ਹੋ, ਮਾਡਲ ਉੱਨੀ, ਰੇਟ
ਉੱਨੀ, ਤਿੰਨ ਲੱਖ ਪੰਜਾਹ ਹਜ਼ਾਰ ਰੇਟ ਭਾਜੀ Plus commission.
ਪੰਜਾਹ ਹਜ਼ਾਰ। ਠੀਕ ਆ ਜੀ ਬਾਈ।
ਹਾਂਜੀ।
ਤੇ ਆ ਆ ਗਈ ਆਪਣੀ ਬਰੀਓ ਮਾਡਲ।
ਬਰੀਓ, ਹੋਂਡਾ ਬਰੀਓ ਮਾਡਲ ਵੀਰ ਬਾਰਾਂ, ਰਜਿਸਟਰਡ ਤੇਰਾਂ।
ਹਾਂਜੀ,
ਕਿਸੇ ਨੇ ਕੋਈ ਸਿੱਖਣ ਨੂੰ ਲੈਣੀ ਹੈ ਜਾਂ ਵਾਈਫ ਨੂੰ ਲੈ ਕੇ ਦੇਣੀ ਜਾਂ ਐਕਸਟਰਾ ਕੋਈ ਕਾਰ ਲੈਣੀ ਹੈ ਘਰ ਐਡ ਔਨ, ਭਾਜੀ ਐਸੇ ਰੇਟ ਤੇ ਕਰਦੇ ਕਿਤੇ ਨਹੀਂ ਮਿਲਣੀ।
ਹਾਂ ਹਾਂ,
ਇੱਕ ਲੱਖ ਪਚਾਨਵੇਂ ਹਜ਼ਾਰ ਦੀ ਪੈਟਰੋਲ ਕਾਰ, ਅਲੋਏ ਵੀਲ ਵੀ ਲੱਗੇ ਮੈਂ, ਟੱਚ ਵਾਲਾ ਸਿਸਟਮ ਵੀ ਲੱਗਿਆ ਵੀਰ ਕਾਰ ਨੂੰ।
ਚੱਕ ਲਓ। ਆਏ ਹਾਏ ਹਾਏ, ਤੇ ਬਈ ਕਾਰ ਲਿਜਾ ਸਕਦੇ ਹੋ ਤੁਸੀਂ, ਕਾਰ ਸੋਹਣੀ ਆ, ਵਧੀਆ।
ਹਾਂਜੀ
ਇਹ ਪਿੱਛੋਂ ਦਾ ਸ਼ੀਸ਼ਾ ਬੜਾ ਵੱਡਾ ਹੁੰਦਾ ਨਾ, ਇਹਦਾ ਸ਼ੀਸ਼ਾ ਹੀ ਖੁੱਲਦਾ ਹੁੰਦਾ ਮੇਰੇ ਹਿਸਾਬ ਨਾਲ ਨਾ।
ਹਾਂਜੀ ਹਾਂਜੀ ਵੀਰ, ਹਾਂ ਹਾਂਜੀ ਹਾਂਜੀ ਹਾਂਜੀ, ਬਸ ਸ਼ੀਸ਼ੇ ਹੀ ਖੁੱਲਦਾ ਭਾਜੀ ਡਿੱਗੀਆਂ ਨੇ।
ਠੀਕ ਹੈ, ਇਹ ਡਿੱਗੀ ਦਾ ਇਹ ਸ਼ੀਸ਼ਾ ਹੀ ਹੁੰਦਾ ਬਈ ਇਹ।
ਹਾਂਜੀ ਹਾਂ
ਹਾਂ, ਤੇ ਅਗਲੀ ਆਈ ਟਵੰਟੀ ਮਾਡਲ।
ਵੀਰ, ਦੋ ਹਜ਼ਾਰ ਸੋਲਾਂ ਮਾਡਲ ਹੈ, ਇਹ ਹੈਗੀ ਹੈ ਪੈਟਰੋਲ ਦੇ ਵਿੱਚ, ਲੋਕਲ ਪੰਚਕੂਲਾ ਨੰਬਰ ਹੈ।
ਹਾਂਜੀ ਹਾਂ, ਲੋਕਲ ਨੰਬਰ। ਹਾਂਜੀ ਹਾਂ
ਆਲ ਆਪਣੇ ਕੋਲ ਸਾਰੀਆਂ ਗੱਡੀਆਂ ਪੰਚਕੂਲਾ ਹੀ ਆ ਭਾਜੀ, ਮਾੜਾ ਮੋਟਾ ਨੰਬਰ ਜਾਂ ਟਰਾਂਸਫਰ ਹੈ ਪੰਚਕੂਲਾ, ਜਾਂ ਇਸ ਤੋਂ ਬਾਅਦ ਆਪਾਂ ਨਹੀਂ ਬਾਇੰਗ ਕਰਦੇ, ਤੁਹਾਨੂੰ ਪਤਾ ਹੀ ਹੈ ਪੰਚ ਪੰਚਕੂਲਾ ਚੰਡੀਗੜ੍ਹ।
ਹਾਂ ਹਾਂ, ਠੀਕ ਹੈ ਜੀ। ਕੋ ਪੰਚਕੂਲਾ ਨਾਲ ਹੀ ਹੈ ਬਈ ਆਪਣੇ ਨਾ।
ਹਾਂਜੀ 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 ਵੀਰ, ਹਾਂਜੀ ਵੀਰ, ਇੱਕੋ ਰੇਟ ਕਰ ਦਾਂਗੇ, ਚੰਡੀਗੜ੍ਹ ਪੰਚਕੂਲਾ ਨੰਬਰ, ਫਸਟ ਓਨਰ, ਸਾਢੇ ਚਾਰ ਲੱਖ ਦੀ ਕਾਰ ਦੇ ਦਾਂਗੇ, ਕਾਰ ਦੇ ਉੱਪਰ ਚਾਰ ਲੱਖ ਦਾ ਲੋਨ ਵੀ ਕਰਾ ਦਾਂਗੇ।
ਤੇ ਇਹ ਲੋਨ ਕਰਾ ਦਾਂਗੇ ਬਈ। ਲਓ ਜੀ ਬਈ, ਆਹ ਕਾਰ ਲੈ ਜਾ, ਆਹ ਕਾਰ।
ਹਾਂਜੀ ਹਾਂਜੀ। ਅੱਗੇ ਆ ਗਈ ਵੀਰ ਪੀਬੀ ਪੈਂਹਠ ਜੀ, mohali ਦਾ ਨੰਬਰ ਹੈ ਵੀਰ ਇਹ ਹੈਗੀ ਹੈ।
ਹਾਂਜੀ, mohali। ਹਾਂ ਹਾਂ, ਡੀਜ਼ਲ ਪੈਟਰੋਲ।
ਹਾਂਜੀ, ਅੱਡੀ ਪੈਟਰੋਲ ਵੀਰ, ਸੌਰੀ, ਦੋਨੇ ਪੈਟਰੋਲ ਹੀ ਆ ਜੀ ਇਹ।
ਠੀਕ ਹੈ।
ਹਾਂਜੀ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਭਾਜੀ ਟ੍ਰੈਂਡ ਹੁਣ ਚੇਂਜ ਹੋ ਗਿਆ, ਪੈਟਰੋਲ ਦੀ ਡਿਮਾਂਡ ਜ਼ਿਆਦਾ ਹੈ।
ਹੂੰ ਹੂੰ ਹੂੰ, ਠੀਕ ਹੈ।
ਪੈਟਰੋਲ ਹੈ ਵੀਰ, ਸਪੋਰਟਸ ਮਾਡਲ ਹੈ, ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਹੈ ਅਗਲੇ ਸਾਲ ਦੋ ਹਜ਼ਾਰ ਛੱਬੀ ਤੱਕ, ਸੈਕੰਡ ਕੀ ਵੀ ਪਈ ਹੈ ਕਾਰ ਦੀ।
ਹੂੰ,
ਇੱਕੋ ਰੇਟ ਕਰ ਦਾਂਗੇ ਵੀਰ ਚਾਰ ਲੱਖ ਪੈਂਤੀ ਹਜ਼ਾਰ ਦੀ, ਇਸ ਕਾਰ ਦੇ ਉੱਪਰ ਵੀ ਚਾਰ ਲੱਖ ਦਾ ਲੋਨ ਕਰਾ ਦਾਂਗੇ।
ਚਾਰ ਪੈਂਤੀ ਚ ਲੈ ਜਾਓ।
ਹਾਂਜੀ,
ਲੈ ਵੀ ਚਾਰ ਲੱਖ ਪੈਂਤੀ ਹਜ਼ਾਰ ਚ ਮਾਡਲ ਦੋ ਹਜ਼ਾਰ ਸੋਲਾਂ, ਸੋਲਾਂ ਮਾਡਲ ਚਾਰ ਪੈਂਤੀ ਚ, ਕਿਸੇ ਪਾਸੋਂ ਆਹ ਵਾਲਾ ਰੇਟ ਨਹੀਂ ਮਿਲਣਾ।
ਸੋਲਾਂ ਮਾਡਲ ਸਪੋਰਟਸ, ਹਾਂ, ਓਨਰ ਵੀ ਫਸਟ ਭਾਜੀ, ਕੋਈ ਸੈਕੰਡ ਥਰਡ ਨਹੀਂ, ਫਸਟ।
ਇੱਕ ਵਾਰ ਮਾਰਕੀਟ 'ਚ ਗੇੜਾ ਦੇ ਆਇਓ, ਉਦੋਂ ਬਾਅਦ ਆ ਕੇ ਇਹਦੀ ਟਰਾਈ ਲੈ ਲਿਓ ਤੇ ਇਹਦਾ ਰੇਟ ਕੰਪੈਰੀਜ਼ਨ ਕਰ ਲਿਓ, ਫੇਰ ਬਈ ਹਨਾ ਬਾਈ ਉਹਨਾਂ ਲਵੇ ਆਇਓ ਕਾਰ ਲੈਣ ਬਈ ਹਨਾ।
ਹਾਂਜੀ ਹਾਂਜੀ।
ਤੇ ਆ ਆ ਗਈ ਲਾਸਟ ਕਾਰ ਮਾਡਲ।
ਲਾਸਟ ਹੈਗੀ ਭਾਜੀ ਬਲੀਨੋ, ਦੋ ਹਜ਼ਾਰ ਅਠਾਰਾਂ ਮਾਡਲ, ਡੈਲਟਾ ਮਾਡਲ ਹੈ ਭਾਜੀ ਕਾਰ, ਫਸਟ ਭਾਜੀ, ਫਸਟ।
ਹਾਂਜੀ, ਅਠਾਰਾਂ, ਓਨਰ ਸੈਕੰਡ ਫਸਟ। ਠੀਕ ਹੈ ਜੀ।
ਤੇ ਕਾਰ ਤੁਹਾਡੇ ਸਾਹਮਣੇ ਆ ਭਾਜੀ, ਇੰਟੀਰੀਅਰ ਦੀ ਵੀ ਬਹੁਤ ਸੋਹਣੀ ਆ, ਲੈਦਰ ਸੀਟ ਕਵਰ ਵਗੈਰਾ, ਟੱਚ ਵਾਲਾ ਸਿਸਟਮ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਕਾਰ ਦਾ।
ਹਾਂ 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 ਹਾਂ, ਠੀਕ ਹੈ।
ਬ੍ਰਿਜਸਟੋਨ ਦੇ ਟਾਇਰ ਹੈ, ਟੇਪਿੰਗ ਵਗੈਰਾ ਸ਼ੌਂਕ ਨੂੰ ਕਰਾ ਰੱਖੀ ਹੈ ਵੀਰ ਉੱਪਰ।
ਹੂੰ ਹੂੰ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ, ਚਾਰ ਅਠਾਰਾਂ ਮਾਡਲ ਡੈਲਟਾ ਵੇਰੀਐਂਟ।
ਚਾਰ ਪਚਾਨਵੇਂ ਜੀ। ਠੀਕ ਹੈ, ਅਠਾਰਾਂ ਮਾਡਲ ਚਾਰ ਲੱਖ ਪਚਾਨਵੇਂ ਹਜ਼ਾਰ ਦੀ ਡੈਲਟਾ ਮਾਡਲ ਕਾਰ ਹੈ, ਡੀਜ਼ਲ ਪੈਟਰੋਲ, ਤੇ ਲੋਨ ਕਰਾ ਦਾਂਗੇ ਬਾਈ।
ਹਾਂਜੀ ਹਾਂ, ਸਾਡੇ ਨਾ ਨਾ ਪੈਟਰੋਲ ਵੀਰ, ਪੈਟਰੋਲ ਪੈਟਰੋਲ ਸਾਢੇ ਚਾਰ ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ। ਹਾਂਜੀ,
ਤੇ ਬਾਈ ਰੇਟ ਵੀ ਸੋਹਣਾ, ਡਾਊਨ ਪੇਮੈਂਟ ਥੋੜੀ ਜੀ ਆ। ਆਜੋ ਫਿਰ, ਜੇ ਕਿਸੇ ਨੇ ਕਾਰ ਲੈਣੀ ਹੈ, ਨੰਬਰ ਮੈਂ ਸਕਰੀਨ ਤੇ ਪਾਤੇ। ਹੋਰ ਬਹੁਤ ਕਾਰਾਂ ਨੇ, ਅਗਲੇ ਪਾਰਟ ਦੇ ਵਿੱਚ ਮੈਂ ਤੁਹਾਨੂੰ ਐਸਯੂਵੀ ਦੇ ਸਡਾਨ ਕਾਰਾਂ ਵੀ ਹੋਰ ਦਊਂਗਾ ਬਹੁਤ। ਤੇ ਬਸ ਪੇਜ ਫੋਲੋ ਕਰ ਲਿਓ, ਨੰਬਰ ਸਕਰੀਨ ਤੇ ਪਾਤਾ। ਚੱਲੀਏ ਵੀਰੇ ਫਿਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।